SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਲੈਂਦੇ ਹਾਂ। ਦੱਸ ਦਈਏ ਕਿ 7 ਮਾਰਚ ਯਾਨੀ ਕਿ ਕੱਲ ਨੂੰ SGPC ਦੀ ਅੰਤਰਿਮ ਕਮੇਟੀ ਦੀ ਜਿਹੜੀ ਮੀਟਿੰਗ ਹੋਣ ਵਾਲੀ ਹੈ ਤੇ ਮੀਟਿੰਗ ਦੇ ਵਿੱਚ ਅਹਿਮ ਫੈਸਲੇ ਲਏ ਜਾ ਸਕਦੇ ਨੇ। ਪਰ ਇਸ ਤੋਂ ਪਹਿਲਾਂ ਇਹ ਜ਼ਰੂਰ ਜ਼ਿਕਰ ਕਰ ਦਿੰਦੇ ਹਾਂ ਕਿ ਪਿਛਲੇ ਦਿਨੀ ਐਡਵੋਕੇਟ ਹਰਮਿੰਦਰ ਸਿੰਘ ਧਾਮੀ ਨੇ ਅਸਤੀਫਾ ਦੇ ਦਿੱਤਾ ਸੀ ਔਰ ਉਸ ਤੋਂ ਬਾਅਦ ਜਦੋਂ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਪੋਸਟ ਪਾਈ ਗਈ ਸੀ, ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਪੋਸਟ ਪਾਈ ਗਈ ਸੀ, ਤਾਂ ਉਸ ਤੋਂ ਬਾਅਦ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਉਹਨਾਂ ਨੇ ਨੈਤਿਕ ਤੌਰ ਤੇ ਅਸਤੀਫਾ ਦੇ ਦਿੱਤਾ ਸੀ। ਤਾਂ ਕੁਝ ਦਿਨ ਪਹਿਲਾਂ ਵੀ ਇੱਕ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ SGPC ਦੇ ਮੁੱਖ ਦਫ਼ਤਰ ਦੇ ਵਿੱਚ, ਪਰ ਉਸ ਤੇ ਵੀ ਜਿਹੜਾ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਸੀ। ਤਾਂ ਹੁਣ 7 ਮਾਰਚ ਨੂੰ ਇੱਕ ਮੀਟਿੰਗ ਹੋਏਗੀ SGPC ਦੇ ਅੰਤਰਿਮ ਕਮੇਟੀ ਦੀ ਮੀਟਿੰਗ ਔਰ SGPC ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ ਔਰ ਅਹਿਮ ਫੈਸਲੇ ਨੇ ਜਿਹੜੇ ਲਏ ਜਾ ਸਕਦੇ ਨੇ। ਪਰ ਸਭ ਤੋਂ ਵੱਧ ਮੁੱਦਾ ਜੋ ਸੁਰਖੀਆਂ ਦੇ ਵਿੱਚ ਬਣਿਆ ਹੋਇਆ, ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਬਣਿਆ ਹੋਇਆ। ਹਾਲਾਂਕਿ ਮੁੱਦੇ ਬਹੁਤ ਸਾਰੇ ਨੇ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਦੀ ਭਰਤੀ ਦੀ ਜੇ ਗੱਲ ਕੀਤੀ ਜਾਵੇ, ਉਸ ਬਾਰੇ ਕੋਈ ਖਾਸ ਤੌਰ ਤੇ ਧਿਆਨ ਹੈ ਜਿਹੜਾ ਨਹੀਂ ਦਿੱਤਾ ਜਾ ਰਿਹਾ, ਪਰ ਧਾਮੀ ਨੂੰ ਲੈ ਕੇ ਜਿਹੜੇ ਚਰਚੇ ਨੇ ਉਹ ਵੱਧਦੇ ਜਾ ਰਹੇ ਨੇ। ਪਰ ਇਸ ਦੇ ਨਾਲ ਇਹ ਵੀ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਆ ਕਿ ਬੀਤੇ ਦਿਨੀ ਜਦੋਂ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਤੇ ਇਸ ਵਾਰੀ ਕੀ ਅਹਿਮ ਫੈਸਲਾ ਨਿਕਲ ਕੇ ਸਾਹਮਣੇ ਆਇਆ, ਇਸ ਦਾ ਇੰਤਜ਼ਾਰ ਸਾਰੀ ਸਿੱਖ ਸੰਗਤ ਨੂੰ ਰਹੇਗਾ। ਪਰ ਉਸ ਦੇ ਨਾਲ ਤੁਹਾਨੂੰ ਇਹ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਆ ਕਿ ਜੇਕਰ ਧਾਮੀ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਤਾਂ ਬਹੁਤ ਵੱਡਾ ਸਵਾਲ ਹੁੰਦਾ ਹੈ ਕਿ ਕਾਰਜਕਾਰੀ ਪ੍ਰਧਾਨ ਕੌਣ ਬਣੇਗਾ, ਕਿਉਂਕਿ SGPC ਕੋਲ ਹੁਣ ਕੋਈ ਆਪਣਾ ਪ੍ਰਧਾਨ ਨਹੀਂ ਹੈ। ਤੇ ਇਸ ਲਈ ਸੂਤਰਾਂ ਦੇ ਹਵਾਲੇ ਤੋਂ ਇੱਕ ਖਬਰ ਸਾਹਮਣੇ ਆਈ ਹੈ ਕਿ ਰਘੂਜੀਤ ਸਿੰਘ ਨੇ ਜਿਹੜੇ, ਜੀ ਹਾਂ, ਰਘੂਜੀਤ ਸਿੰਘ ਵਿਰਕ, ਜਿਨ੍ਹਾਂ ਦੇ ਬਾਦਲ ਸਰਕਾਰ ਦੇ ਨਾਲ ਚੰਗੇ ਸਬੰਧ ਦੱਸੇ ਜਾ ਰਹੇ ਨੇ, ਤੇ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ SGPC ਦੇ ਜਿਹੜੇ ਵੀ ਪ੍ਰਧਾਨ ਨੇ ਉਹ ਬਾਦਲਾਂ ਦੇ ਨਾਲ ਚੰਗੇ ਸਬੰਧ ਰੱਖਦੇ ਨੇ। ਤਾਂ ਰਘੂਜੀਤ ਸਿੰਘ ਵਿਰਕ, ਸੂਤਰਾਂ ਦੇ ਹਵਾਲੇ ਤੋਂ ਉਹਨਾਂ ਦਾ ਨਾਮ ਸਾਹਮਣੇ ਆਇਆ, ਤਾਂ ਅਗਲੇ ਕਾਰਜਕਾਰੀ ਪ੍ਰਧਾਨ ਨੇ ਜਿਹੜੇ ਹੋ ਸਕਦੇ ਨੇ। ਹਾਲਾਂਕਿ ਜਦੋਂ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਅਸਤੀਫਾ ਦਿੱਤਾ ਸੀ, ਇੱਕ ਪ੍ਰੈਸ ਕਾਨਫਰੰਸ ਹੋਈ ਸੀ, ਉਸ ਦੇ ਵਿੱਚ ਵੀ ਕਾਫੀ ਬਹਿਸਬਾਜ਼ੀ ਹੋਈ ਸੀ, ਤਿੱਖੀ ਤਲਖਬਾਜ਼ੀ ਹੋਈ ਸੀ। ਪਰ ਉਸ ਤੋਂ ਬਾਅਦ ਸੂਤਰਾਂ ਦੇ ਹਵਾਲੇ ਤੋਂ ਫਿਰ ਵੀ ਇੱਕ ਨਾਮ ਸਾਹਮਣੇ ਆਇਆ ਜੋ ਕਿ ਇਸ ਵੇਲੇ ਚਰਚਾ ਬਣੀ ਹੋਈ ਹੈ। ਰਘੂਜੀਤ ਸਿੰਘ ਵਿਰਕ SGPC ਦੇ ਅਗਲੇ ਕਾਰਜਕਾਰੀ ਪ੍ਰਧਾਨ ਹੋ ਸਕਦੇ ਨੇ ਜੇਕਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਜਿਹੜਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਹੈ। ਪਰ ਇਹ ਮੀਟਿੰਗ ਹੈ ਜਿਹੜੀ ਕੱਲ 11 ਵਜੇ ਦੇ ਕਰੀਬ ਹੋਏਗੀ, SGPC ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ ਕੱਲ, ਯਾਨੀ ਕਿ 7 ਮਾਰਚ ਨੂੰ। ਹੁਣ ਦੇਖਣਾ ਇਹ ਹੋਏਗਾ ਕਿ ਮੁੱਖ ਫੈਸਲੇ ਨੇ ਜਿਹੜੇ ਕਿਹੜੇ ਨਿਕਲ ਕੇ ਸਾਹਮਣੇ ਆ ਸਕਦੇ ਨੇ। ਅਜਿਹੀ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਲੈਂਦੇ ਹਾਂ। ਦੱਸ ਦਈਏ ਕਿ 7 ਮਾਰਚ ਯਾਨੀ ਕਿ ਕੱਲ ਨੂੰ SGPC ਦੀ ਅੰਤਰਿਮ ਕਮੇਟੀ ਦੀ ਜਿਹੜੀ ਮੀਟਿੰਗ ਹੋਣ ਵਾਲੀ ਹੈ ਤੇ ਮੀਟਿੰਗ ਦੇ ਵਿੱਚ ਅਹਿਮ ਫੈਸਲੇ ਲਏ ਜਾ ਸਕਦੇ ਨੇ। ਪਰ ਇਸ ਤੋਂ ਪਹਿਲਾਂ ਇਹ ਜ਼ਰੂਰ ਜ਼ਿਕਰ ਕਰ ਦਿੰਦੇ ਹਾਂ ਕਿ ਪਿਛਲੇ ਦਿਨੀ ਐਡਵੋਕੇਟ ਹਰਮਿੰਦਰ ਸਿੰਘ ਧਾਮੀ ਨੇ ਅਸਤੀਫਾ ਦੇ ਦਿੱਤਾ ਸੀ ਔਰ ਉਸ ਤੋਂ ਬਾਅਦ ਜਦੋਂ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਪੋਸਟ ਪਾਈ ਗਈ ਸੀ, ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਪੋਸਟ ਪਾਈ ਗਈ ਸੀ, ਤਾਂ ਉਸ ਤੋਂ ਬਾਅਦ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਉਹਨਾਂ ਨੇ ਨੈਤਿਕ ਤੌਰ ਤੇ ਅਸਤੀਫਾ ਦੇ ਦਿੱਤਾ ਸੀ। ਤਾਂ ਕੁਝ ਦਿਨ ਪਹਿਲਾਂ ਵੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ SGPC ਦੇ ਮੁੱਖ ਦਫ਼ਤਰ ਦੇ ਵਿੱਚ, ਪਰ ਉਸ ਤੇ ਵੀ ਜਿਹੜਾ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਸੀ। ਤਾਂ ਹੁਣ 7 ਮਾਰਚ ਨੂੰ ਇੱਕ ਮੀਟਿੰਗ ਹੋਏਗੀ, SGPC ਦੇ ਅੰਤਰਿਮ ਕਮੇਟੀ ਦੀ ਮੀਟਿੰਗ, ਔਰ SGPC ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ ਔਰ ਅਹਿਮ ਫੈਸਲੇ ਨੇ ਜਿਹੜੇ ਲਏ ਜਾ ਸਕਦੇ ਨੇ। ਪਰ ਸਭ ਤੋਂ ਵੱਧ ਮੁੱਦਾ ਜੋ ਸੁਰਖੀਆਂ ਦੇ ਵਿੱਚ ਬਣਿਆ ਹੋਇਆ, ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਬਣਿਆ ਹੋਇਆ। ਹਾਲਾਂਕਿ ਮੁੱਦੇ ਬਹੁਤ ਸਾਰੇ ਨੇ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਦੀ ਭਰਤੀ ਦੀ ਜੇ ਗੱਲ ਕੀਤੀ ਜਾਵੇ, ਉਸ ਬਾਰੇ ਕੋਈ ਖਾਸ ਤੌਰ ਤੇ ਧਿਆਨ ਹੈ ਜਿਹੜਾ ਨਹੀਂ ਦਿੱਤਾ ਜਾ ਰਿਹਾ, ਪਰ ਧਾਮੀ ਨੂੰ ਲੈ ਕੇ ਜਿਹੜੇ ਚਰਚੇ ਨੇ ਉਹ ਵੱਧਦੇ ਜਾ ਰਹੇ ਨੇ। ਪਰ ਇਸ ਦੇ ਨਾਲ ਇਹ ਵੀ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਆ ਕਿ ਬੀਤੇ ਦਿਨੀ ਜਦੋਂ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਤੇ ਇਸ ਵਾਰੀ ਕੀ ਅਹਿਮ ਫੈਸਲਾ ਨਿਕਲ ਕੇ ਸਾਹਮਣੇ ਆਇਆ, ਇਸ ਦਾ ਇੰਤਜ਼ਾਰ ਸਾਰੀ ਸਿੱਖ ਸੰਗਤ ਨੂੰ ਰਹੇਗਾ। ਪਰ ਉਸ ਦੇ ਨਾਲ ਤੁਹਾਨੂੰ ਇਹ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਆ ਕਿ ਜੇਕਰ ਧਾਮੀ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਤਾਂ ਬਹੁਤ ਵੱਡਾ ਸਵਾਲ ਹੁੰਦਾ ਹੈ ਕਿ ਕਾਰਜਕਾਰੀ ਪ੍ਰਧਾਨ ਕੌਣ ਬਣੇਗਾ, ਕਿਉਂਕਿ SGPC ਕੋਲ ਹੁਣ ਕੋਈ ਆਪਣਾ ਪ੍ਰਧਾਨ ਨਹੀਂ ਹੈ। ਤੇ ਇਸ ਲਈ ਸੂਤਰਾਂ ਦੇ ਹਵਾਲੇ ਤੋਂ ਇੱਕ ਖਬਰ ਸਾਹਮਣੇ ਆਈ ਹੈ ਕਿ ਰਘੂਜੀਤ ਸਿੰਘ ਨੇ ਜਿਹੜੇ, ਜੀ ਹਾਂ, ਰਘੂਜੀਤ ਸਿੰਘ ਵਿਰਕ, ਜਿਨ੍ਹਾਂ ਦੇ ਬਾਦਲ ਸਰਕਾਰ ਦੇ ਨਾਲ ਚੰਗੇ ਸਬੰਧ ਦੱਸੇ ਜਾ ਰਹੇ ਨੇ, ਤੇ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ SGPC ਦੇ ਜਿਹੜੇ ਵੀ ਪ੍ਰਧਾਨ ਨੇ ਉਹ ਬਾਦਲਾਂ ਦੇ ਨਾਲ ਚੰਗੇ ਸਬੰਧ ਰੱਖਦੇ ਨੇ। ਤਾਂ ਰਘੂਜੀਤ ਸਿੰਘ ਵਿਰਕ, ਸੂਤਰਾਂ ਦੇ ਹਵਾਲੇ ਤੋਂ ਉਹਨਾਂ ਦਾ ਨਾਮ ਸਾਹਮਣੇ ਆਇਆ, ਤਾਂ ਅਗਲੇ ਕਾਰਜਕਾਰੀ ਪ੍ਰਧਾਨ ਨੇ ਜਿਹੜੇ ਹੋ ਸਕਦੇ ਨੇ। ਹਾਲਾਂਕਿ ਜਦੋਂ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਅਸਤੀਫਾ ਦਿੱਤਾ ਸੀ, ਇੱਕ ਪ੍ਰੈਸ ਕਾਨਫਰੰਸ ਹੋਈ ਸੀ, ਉਸ ਦੇ ਵਿੱਚ ਵੀ ਕਾਫੀ ਬਹਿਸਬਾਜ਼ੀ ਹੋਈ ਸੀ, ਤਿੱਖੀ ਤਲਖਬਾਜ਼ੀ ਹੋਈ ਸੀ। ਪਰ ਉਸ ਤੋਂ ਬਾਅਦ ਸੂਤਰਾਂ ਦੇ ਹਵਾਲੇ ਤੋਂ ਫਿਰ ਵੀ ਇੱਕ ਨਾਮ ਸਾਹਮਣੇ ਆਇਆ ਜੋ ਕਿ ਇਸ ਵੇਲੇ ਚਰਚਾ ਬਣੀ ਹੋਈ ਹੈ। ਰਘੂਜੀਤ ਸਿੰਘ ਵਿਰਕ SGPC ਦੇ ਅਗਲੇ ਕਾਰਜਕਾਰੀ ਪ੍ਰਧਾਨ ਹੋ ਸਕਦੇ ਨੇ ਜੇਕਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਜਿਹੜਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਹੈ। ਪਰ ਇਹ ਮੀਟਿੰਗ ਹੈ ਜਿਹੜੀ ਕੱਲ 11 ਵਜੇ ਦੇ ਕਰੀਬ ਹੋਏਗੀ, SGPC ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ ਕੱਲ, ਯਾਨੀ ਕਿ 7 ਮਾਰਚ ਨੂੰ। ਹੁਣ ਦੇਖਣਾ ਇਹ ਹੋਏਗਾ ਕਿ ਮੁੱਖ ਫੈਸਲੇ ਨੇ ਜਿਹੜੇ ਕਿਹੜੇ ਨਿਕਲ ਕੇ ਸਾਹਮਣੇ ਆ ਸਕਦੇ ਨੇ। ਅਜਿਹੀ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਲੈਂਦੇ ਆ। ਦੱਸ ਦਈਏ ਕਿ 7 ਮਾਰਚ ਯਾਨੀ ਕਿ ਕੱਲ ਨੂੰ SGPC ਦੀ ਅੰਤਰਿਮ ਕਮੇਟੀ ਦੀ ਜਿਹੜੀ ਮੀਟਿੰਗ ਹੋਣ ਵਾਲੀ ਹੈ ਤੇ ਮੀਟਿੰਗ ਦੇ ਵਿੱਚ ਅਹਿਮ ਫੈਸਲੇ ਲਏ ਜਾ ਸਕਦੇ ਨੇ। ਪਰ ਇਸ ਤੋਂ ਪਹਿਲਾਂ ਇਹ ਜ਼ਰੂਰ ਜ਼ਿਕਰ ਕਰ ਦਿੰਦੇ ਆ ਕਿ ਪਿਛਲੇ ਦਿਨੀ ਐਡਵੋਕੇਟ ਹਰਮਿੰਦਰ ਸਿੰਘ ਧਾਮੀ ਨੇ ਅਸਤੀਫਾ ਦੇ ਦਿੱਤਾ ਸੀ ਔਰ ਉਸ ਤੋਂ ਬਾਅਦ ਜਦੋਂ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਪੋਸਟ ਪਾਈ ਗਈ ਸੀ, ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਪੋਸਟ ਪਾਈ ਗਈ ਸੀ, ਤਾਂ ਉਸ ਤੋਂ ਬਾਅਦ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਉਹਨਾਂ ਨੇ ਨੈਤਿਕ ਤੌਰ ਤੇ ਅਸਤੀਫਾ ਦੇ ਦਿੱਤਾ ਸੀ। ਤਾਂ ਕੁਝ ਦਿਨ ਪਹਿਲਾਂ ਵੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ SGPC ਦੇ ਮੁੱਖ ਦਫ਼ਤਰ ਦੇ ਵਿੱਚ, ਪਰ ਉਸ ਤੇ ਵੀ ਜਿਹੜਾ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਸੀ। ਤਾਂ ਹੁਣ 7 ਮਾਰਚ ਨੂੰ ਇੱਕ ਮੀਟਿੰਗ ਹੋਏਗੀ, SGPC ਦੇ ਅੰਤਰਿਮ ਕਮੇਟੀ ਦੀ ਮੀਟਿੰਗ, ਔਰ SGPC ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ ਔਰ ਅਹਿਮ ਫੈਸਲੇ ਨੇ ਜਿਹੜੇ ਲਏ ਜਾ ਸਕਦੇ ਨੇ। ਪਰ ਸਭ ਤੋਂ ਵੱਧ ਮੁੱਦਾ ਜੋ ਸੁਰਖੀਆਂ ਦੇ ਵਿੱਚ ਬਣਿਆ ਹੋਇਆ, ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਬਣਿਆ ਹੋਇਆ। ਹਾਲਾਂਕਿ ਮੁੱਦੇ ਬਹੁਤ ਸਾਰੇ ਨੇ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਦੀ ਭਰਤੀ ਦੀ ਜੇ ਗੱਲ ਕੀਤੀ ਜਾਵੇ, ਉਸ ਬਾਰੇ ਕੋਈ ਖਾਸ ਤੌਰ ਤੇ ਧਿਆਨ ਹੈ ਜਿਹੜਾ ਨਹੀਂ ਦਿੱਤਾ ਜਾ ਰਿਹਾ, ਪਰ ਧਾਮੀ ਨੂੰ ਲੈ ਕੇ ਜਿਹੜੇ ਚਰਚੇ ਨੇ ਉਹ ਵੱਧਦੇ ਜਾ ਰਹੇ ਨੇ। ਪਰ ਇਸ ਦੇ ਨਾਲ ਇਹ ਵੀ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਆ ਕਿ ਬੀਤੇ ਦਿਨੀ ਜਦੋਂ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਤੇ ਇਸ ਵਾਰੀ ਕੀ ਅਹਿਮ ਫੈਸਲਾ ਨਿਕਲ ਕੇ ਸਾਹਮਣੇ ਆਇਆ, ਇਸ ਦਾ ਇੰਤਜ਼ਾਰ ਸਾਰੀ ਸਿੱਖ ਸੰਗਤ ਨੂੰ ਰਹੇਗਾ। ਪਰ ਉਸ ਦੇ ਨਾਲ ਤੁਹਾਨੂੰ ਇਹ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਆ ਕਿ ਜੇਕਰ ਧਾਮੀ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਤਾਂ ਬਹੁਤ ਵੱਡਾ ਸਵਾਲ ਹੁੰਦਾ ਹੈ ਕਿ ਕਾਰਜਕਾਰੀ ਪ੍ਰਧਾਨ ਕੌਣ ਬਣੇਗਾ, ਕਿਉਂਕਿ SGPC ਕੋਲ ਹੁਣ ਕੋਈ ਆਪਣਾ ਪ੍ਰਧਾਨ ਨਹੀਂ ਹੈ। ਤੇ ਇਸ ਲਈ ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆਈ ਹੈ ਕਿ ਰਘੂਜੀਤ ਸਿੰਘ ਨੇ ਜਿਹੜੇ, ਜੀ ਹਾਂ, ਰਘੂਜੀਤ ਸਿੰਘ ਵਿਰਕ, ਜਿਨ੍ਹਾਂ ਦੇ ਬਾਦਲ ਸਰਕਾਰ ਦੇ ਨਾਲ ਚੰਗੇ ਸਬੰਧ ਦੱਸੇ ਜਾ ਰਹੇ ਨੇ, ਤੇ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ SGPC ਦੇ ਜਿਹੜੇ ਵੀ ਪ੍ਰਧਾਨ ਨੇ ਉਹ ਬਾਦਲਾਂ ਦੇ ਨਾਲ ਚੰਗੇ ਸਬੰਧ ਰੱਖਦੇ ਨੇ। ਤਾਂ ਰਘੂਜੀਤ ਸਿੰਘ ਵਿਰਕ, ਸੂਤਰਾਂ ਦੇ ਹਵਾਲੇ ਤੋਂ ਉਹਨਾਂ ਦਾ ਨਾਮ ਸਾਹਮਣੇ ਆਇਆ, ਤਾਂ ਅਗਲੇ ਕਾਰਜਕਾਰੀ ਪ੍ਰਧਾਨ ਨੇ ਜਿਹੜੇ ਹੋ ਸਕਦੇ ਨੇ। ਹਾਲਾਂਕਿ ਜਦੋਂ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਅਸਤੀਫਾ ਦਿੱਤਾ ਸੀ, ਇੱਕ ਪ੍ਰੈਸ ਕਾਨਫਰੰਸ ਹੋਈ ਸੀ, ਉਸ ਦੇ ਵਿੱਚ ਵੀ ਕਾਫੀ ਬਹਿਸਬਾਜ਼ੀ ਹੋਈ ਸੀ, ਤਿੱਖੀ ਤਲਖਬਾਜ਼ੀ ਹੋਈ ਸੀ। ਪਰ ਉਸ ਤੋਂ ਬਾਅਦ ਸੂਤਰਾਂ ਦੇ ਹਵਾਲੇ ਤੋਂ ਫਿਰ ਵੀ ਇੱਕ ਨਾਮ ਸਾਹਮਣੇ ਆਇਆ ਜੋ ਕਿ ਇਸ ਵੇਲੇ ਚਰਚਾ ਬਣੀ ਹੋਈ ਹੈ। ਰਘੂਜੀਤ ਸਿੰਘ ਵਿਰਕ SGPC ਦੇ ਅਗਲੇ ਕਾਰਜਕਾਰੀ ਪ੍ਰਧਾਨ ਹੋ ਸਕਦੇ ਨੇ ਜੇਕਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਜਿਹੜਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਹੈ। ਪਰ ਇਹ ਮੀਟਿੰਗ ਹੈ ਜਿਹੜੀ ਕੱਲ 11 ਵਜੇ ਦੇ ਕਰੀਬ ਹੋਏਗੀ, SGPC ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ ਕੱਲ, ਯਾਨੀ ਕਿ 7 ਮਾਰਚ ਨੂੰ। ਹੁਣ ਦੇਖਣਾ ਇਹ ਹੋਏਗਾ ਕਿ ਮੁੱਖ ਫੈਸਲੇ ਨੇ ਜਿਹੜੇ ਕਿਹੜੇ ਨਿਕਲ ਕੇ ਸਾਹਮਣੇ ਆ ਸਕਦੇ ਨੇ। ਅਜਿਹੀ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਲੈਂਦੇ ਆ। ਦੱਸ ਦਈਏ ਕਿ 7 ਮਾਰਚ ਯਾਨੀ ਕਿ ਕੱਲ ਨੂੰ SGPC ਦੀ ਅੰਤਰਿੰਗ ਕਮੇਟੀ ਦੀ ਜਿਹੜੀ ਮੀਟਿੰਗ ਹੋਣ ਵਾਲੀ ਹੈ ਤੇ ਮੀਟਿੰਗ ਦੇ ਵਿੱਚ ਅਹਿਮ ਫੈਸਲੇ ਲਏ ਜਾ ਸਕਦੇ ਨੇ। ਪਰ ਇਸ ਤੋਂ ਪਹਿਲਾਂ ਜ਼ਰੂਰ ਜ਼ਿਕਰ ਕਰ ਦਿੰਦੇ ਆ ਕਿ ਪਿਛਲੇ ਦਿਨੀ ਐਡਵੋਕੇਟ ਹਰਮਿੰਦਰ ਸਿੰਘ ਧਾਮੀ ਨੇ ਅਸਤੀਫਾ ਦੇ ਦਿੱਤਾ ਸੀ ਔਰ ਉਸ ਤੋਂ ਬਾਅਦ ਜਦੋਂ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਪੋਸਟ ਪਾਈ ਗਈ ਸੀ, ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਪੋਸਟ ਪਾਈ ਗਈ ਸੀ, ਤਾਂ ਉਸ ਤੋਂ ਬਾਅਦ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਉਹਨਾਂ ਨੇ ਨੈਤਿਕ ਤੌਰ ਤੇ ਅਸਤੀਫਾ ਦੇ ਦਿੱਤਾ ਸੀ। ਤਾਂ ਕੁਝ ਦਿਨ ਪਹਿਲਾਂ ਵੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ SGPC ਦੇ ਮੁੱਖ ਦਫ਼ਤਰ ਦੇ ਵਿੱਚ, ਪਰ ਉਸ ਤੇ ਵੀ ਜਿਹੜਾ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਸੀ। ਤਾਂ ਹੁਣ 7 ਮਾਰਚ ਨੂੰ ਇੱਕ ਮੀਟਿੰਗ ਹੋਏਗੀ SGPC ਦੇ ਅੰਤਰਿਮ ਕਮੇਟੀ ਦੀ ਮੀਟਿੰਗ ਔਰ SGPC ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ ਔਰ ਅਹਿਮ ਫੈਸਲੇ ਨੇ ਜਿਹੜੇ ਲਏ ਜਾ ਸਕਦੇ ਨੇ। ਪਰ ਸਭ ਤੋਂ ਵੱਧ ਮੁੱਦਾ ਜੋ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਬਣਿਆ ਹੋਇਆ। ਹਾਲਾਂਕਿ ਮੁੱਦੇ ਬਹੁਤ ਸਾਰੇ ਨੇ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਦੀ ਭਰਤੀ ਦੀ ਜੇ ਗੱਲ ਕੀਤੀ ਜਾਵੇ ਉਸ ਬਾਰੇ ਕੋਈ ਖਾਸ ਤੌਰ ਤੇ ਧਿਆਨ ਹੈ ਜਿਹੜਾ ਨਹੀਂ ਦਿੱਤਾ ਜਾ ਰਿਹਾ, ਪਰ ਧਾਮੀ ਨੂੰ ਲੈ ਕੇ ਜਿਹੜੇ ਚਰਚੇ ਨੇ ਉਹ ਵੱਧਦੇ ਜਾ ਰਹੇ ਨੇ। ਪਰ ਇਸ ਦੇ ਨਾਲ ਇਹ ਵੀ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਆ ਕਿ ਬੀਤੇ ਦਿਨੀ ਜਦੋਂ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਤੇ ਇਸ ਵਾਰੀ ਕੀ ਅਹਿਮ ਫੈਸਲਾ ਨਿਕਲ ਕੇ ਸਾਹਮਣੇ ਆਇਆ, ਇਸ ਦਾ ਇੰਤਜ਼ਾਰ ਸਾਰੀ ਸਿੱਖ ਸੰਗਤ ਨੂੰ ਰਹੇਗਾ।
ਪਰ ਉਸ ਦੇ ਨਾਲ ਤੁਹਾਨੂੰ ਇਹ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਆ ਕਿ ਜੇਕਰ ਧਾਮੀ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਤਾਂ ਬਹੁਤ ਵੱਡਾ ਸਵਾਲ ਹੁੰਦਾ ਹੈ ਕਿ ਕਾਰਜਕਾਰੀ ਪ੍ਰਧਾਨ ਕੌਣ ਬਣੇਗਾ, ਕਿਉਂਕਿ SGPC ਕੋਲ ਹੁਣ ਕੋਈ ਆਪਣਾ ਪ੍ਰਧਾਨ ਨਹੀਂ ਹੈ। ਤੇ ਇਸ ਲਈ ਸੂਤਰਾਂ ਦੇ ਹਵਾਲੇ ਤੋਂ ਇੱਕ ਖਬਰ ਸਾਹਮਣੇ ਆਈ ਹੈ ਕਿ ਰਘੂਜੀਤ ਸਿੰਘ ਨੇ ਜਿਹੜੇ, ਜੀ ਹਾਂ, ਰਘੂਜੀਤ ਸਿੰਘ ਵਿਰਕ, ਜਿਨ੍ਹਾਂ ਦੇ ਬਾਦਲ ਸਰਕਾਰ ਦੇ ਨਾਲ ਚੰਗੇ ਸਬੰਧ ਦੱਸੇ ਜਾ ਰਹੇ ਨੇ, ਤੇ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ SGPC ਦੇ ਜਿਹੜੇ ਵੀ ਪ੍ਰਧਾਨ ਨੇ ਉਹ ਬਾਦਲਾਂ ਦੇ ਨਾਲ ਚੰਗੇ ਸਬੰਧ ਰੱਖਦੇ ਨੇ। ਤਾਂ ਰਘੂਜੀਤ ਸਿੰਘ ਵਿਰਕ, ਸੂਤਰਾਂ ਦੇ ਹਵਾਲੇ ਤੋਂ ਉਹਨਾਂ ਦਾ ਨਾਮ ਸਾਹਮਣੇ ਆਇਆ, ਤਾਂ ਅਗਲੇ ਕਾਰਜਕਾਰੀ ਪ੍ਰਧਾਨ ਨੇ ਜਿਹੜੇ ਹੋ ਸਕਦੇ ਨੇ। ਹਾਲਾਂਕਿ ਜਦੋਂ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਅਸਤੀਫਾ ਦਿੱਤਾ ਸੀ, ਇੱਕ ਪ੍ਰੈਸ ਕਾਨਫਰੰਸ ਹੋਈ ਸੀ, ਉਸ ਦੇ ਵਿੱਚ ਵੀ ਕਾਫੀ ਬਹਿਸਬਾਜ਼ੀ ਹੋਈ ਸੀ, ਤਿੱਖੀ ਤਲਖਬਾਜ਼ੀ ਹੋਈ ਸੀ, ਪਰ ਉਸ ਤੋਂ ਬਾਅਦ ਸੂਤਰਾਂ ਦੇ ਹਵਾਲੇ ਤੋਂ ਫਿਰ ਵੀ ਇੱਕ ਨਾਮ ਸਾਹਮਣੇ ਆਇਆ ਜੋ ਕਿ ਇਸ ਵੇਲੇ ਚਰਚਾ ਬਣੀ ਹੋਈ ਹੈ। ਰਘੂਜੀਤ ਸਿੰਘ ਵਿਰਕ SGPC ਦੇ ਅਗਲੇ ਕਾਰਜਕਾਰੀ ਪ੍ਰਧਾਨ ਹੋ ਸਕਦੇ ਨੇ ਜੇਕਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਜਿਹੜਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਹੈ। ਪਰ ਇਹ ਮੀਟਿੰਗ ਹੈ ਜਿਹੜੀ ਕੱਲ 11 ਵਜੇ ਦੇ ਕਰੀਬ ਹੋਏਗੀ, SGPC ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ ਕੱਲ, ਯਾਨੀ ਕਿ 7 ਮਾਰਚ ਨੂੰ। ਹੁਣ ਦੇਖਣਾ ਇਹ ਹੋਏਗਾ ਕਿ ਮੁੱਖ ਫੈਸਲੇ ਨੇ ਜਿਹੜੇ ਕਿਹੜੇ ਨਿਕਲ ਕੇ ਸਾਹਮਣੇ ਆ ਸਕਦੇ ਨੇ। ਅਜਿਹੀ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਲੈਂਦੇ ਆ। ਦੱਸ ਦਈਏ ਕਿ 7 ਮਾਰਚ ਯਾਨੀ ਕਿ ਕੱਲ ਨੂੰ SGPC ਦੀ ਅੰਤਰਿੰਗ ਕਮੇਟੀ ਦੀ ਜਿਹੜੀ ਮੀਟਿੰਗ ਹੋਣ ਵਾਲੀ ਹੈ ਤੇ ਮੀਟਿੰਗ ਦੇ ਵਿੱਚ ਅਹਿਮ ਫੈਸਲੇ ਲਏ ਜਾ ਸਕਦੇ ਨੇ। ਪਰ ਇਸ ਤੋਂ ਪਹਿਲਾਂ ਇਹ ਜ਼ਰੂਰ ਜ਼ਿਕਰ ਕਰ ਦਿੰਦੇ ਆ ਕਿ ਪਿਛਲੇ ਦਿਨੀ ਐਡਵੋਕੇਟ ਹਰਮਿੰਦਰ ਸਿੰਘ ਧਾਮੀ ਨੇ ਅਸਤੀਫਾ ਦੇ ਦਿੱਤਾ ਸੀ ਔਰ ਉਸ ਤੋਂ ਬਾਅਦ ਜਦੋਂ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਪੋਸਟ ਪਾਈ ਗਈ ਸੀ, ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਪੋਸਟ ਪਾਈ ਗਈ ਸੀ, ਤਾਂ ਉਸ ਤੋਂ ਬਾਅਦ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਉਹਨਾਂ ਨੇ ਨੈਤਿਕ ਤੌਰ ਤੇ ਅਸਤੀਫਾ ਦੇ ਦਿੱਤਾ ਸੀ। ਤਾਂ ਕੁਝ ਦਿਨ ਪਹਿਲਾਂ ਵੀ ਅੰਤਰਿੰਗ ਕਮੇਟੀ ਦੀ ਮੀਟਿੰਗ ਹੋਈ ਸੀ SGPC ਦੇ ਮੁੱਖ ਦਫ਼ਤਰ ਦੇ ਵਿੱਚ, ਪਰ ਉਸ ਤੇ ਵੀ ਜਿਹੜਾ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਸੀ। ਤਾਂ ਹੁਣ 7 ਮਾਰਚ ਨੂੰ ਇੱਕ ਮੀਟਿੰਗ ਹੋਏਗੀ SGPC ਦੇ ਅੰਤਰਿੰਗ ਕਮੇਟੀ ਦੀ ਮੀਟਿੰਗ ਔਰ SGPC ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ ਔਰ ਅਹਿਮ ਫੈਸਲੇ ਨੇ ਜਿਹੜੇ ਲਏ ਜਾ ਸਕਦੇ ਨੇ। ਪਰ ਸਭ ਤੋਂ ਵੱਧ ਮੁੱਦਾ ਜੋ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਬਣਿਆ ਹੋਇਆ। ਹਾਲਾਂਕਿ ਮੁੱਦੇ ਬਹੁਤ ਸਾਰੇ ਨੇ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਦੀ ਭਰਤੀ ਦੀ ਜੇ ਗੱਲ ਕੀਤੀ ਜਾਵੇ, ਉਸ ਬਾਰੇ ਕੋਈ ਖਾਸ ਤੌਰ ਤੇ ਧਿਆਨ ਹੈ ਜਿਹੜਾ ਨਹੀਂ ਦਿੱਤਾ ਜਾ ਰਿਹਾ, ਪਰ ਧਾਮੀ ਨੂੰ ਲੈ ਕੇ ਜਿਹੜੇ ਚਰਚੇ ਨੇ ਉਹ ਵੱਧਦੇ ਜਾ ਰਹੇ ਨੇ। ਪਰ ਇਸ ਦੇ ਨਾਲ ਇਹ ਵੀ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਆ ਕਿ ਬੀਤੇ ਦਿਨੀ ਜਦੋਂ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਤੇ ਇਸ ਵਾਰੀ ਕੀ ਅਹਿਮ ਫੈਸਲਾ ਨਿਕਲ ਕੇ ਸਾਹਮਣੇ ਆਇਆ, ਇਸ ਦਾ ਇੰਤਜ਼ਾਰ ਸਾਰੀ ਸਿੱਖ ਸੰਗਤ ਨੂੰ ਰਹੇਗਾ। ਪਰ ਉਸ ਦੇ ਨਾਲ ਤੁਹਾਨੂੰ ਇਹ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਆ ਕਿ ਜੇਕਰ ਧਾਮੀ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਤਾਂ ਬਹੁਤ ਵੱਡਾ ਸਵਾਲ ਹੁੰਦਾ ਹੈ ਕਿ ਕਾਰਜਕਾਰੀ ਪ੍ਰਧਾਨ ਕੌਣ ਬਣੇਗਾ, ਕਿਉਂਕਿ SGPC ਕੋਲ ਹੁਣ ਕੋਈ ਆਪਣਾ ਪ੍ਰਧਾਨ ਨਹੀਂ ਹੈ। ਤੇ ਇਸ ਲਈ ਸੂਤਰਾਂ ਦੇ ਹਵਾਲੇ ਤੋਂ ਇੱਕ ਖਬਰ ਸਾਹਮਣੇ ਆਈ ਹੈ ਕਿ ਰਘੂਜੀਤ ਸਿੰਘ ਨੇ ਜਿਹੜੇ, ਜੀ ਹਾਂ, ਰਘੂਜੀਤ ਸਿੰਘ ਵਿਰਕ, ਜਿਨ੍ਹਾਂ ਦੇ ਬਾਦਲ ਸਰਕਾਰ ਦੇ ਨਾਲ ਚੰਗੇ ਸਬੰਧ ਦੱਸੇ ਜਾ ਰਹੇ ਨੇ, ਤੇ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ SGPC ਦੇ ਜਿਹੜੇ ਵੀ ਪ੍ਰਧਾਨ ਨੇ ਉਹ ਬਾਦਲਾਂ ਦੇ ਨਾਲ ਚੰਗੇ ਸਬੰਧ ਰੱਖਦੇ ਨੇ। ਤਾਂ ਰਘੂਜੀਤ ਸਿੰਘ ਵਿਰਕ, ਸੂਤਰਾਂ ਦੇ ਹਵਾਲੇ ਤੋਂ ਉਹਨਾਂ ਦਾ ਨਾਮ ਸਾਹਮਣੇ ਆਇਆ, ਤਾਂ ਅਗਲੇ ਕਾਰਜਕਾਰੀ ਪ੍ਰਧਾਨ ਨੇ ਜਿਹੜੇ ਹੋ ਸਕਦੇ ਨੇ। ਹਾਲਾਂਕਿ ਜਦੋਂ ਹਰਜਿੰਦਰ ਸਿੰਘ ਧਾਮੀ ਹੋਣਾਂ ਨੇ ਅਸਤੀਫਾ ਦਿੱਤਾ ਸੀ, ਇੱਕ ਪ੍ਰੈਸ ਕਾਨਫਰੰਸ ਹੋਈ ਸੀ, ਉਸ ਦੇ ਵਿੱਚ ਵੀ ਕਾਫੀ ਬਹਿਸਬਾਜ਼ੀ ਹੋਈ ਸੀ, ਤਿੱਖੀ ਤਲਖਬਾਜ਼ੀ ਹੋਈ ਸੀ, ਪਰ ਉਸ ਤੋਂ ਬਾਅਦ ਸੂਤਰਾਂ ਦੇ ਹਵਾਲੇ ਤੋਂ ਫਿਰ ਵੀ ਇੱਕ ਨਾਮ ਸਾਹਮਣੇ ਆਇਆ ਜੋ ਕਿ ਇਸ ਵੇਲੇ ਚਰਚਾ ਬਣੀ ਹੋਈ ਹੈ। ਰਘੂਜੀਤ ਸਿੰਘ ਵਿਰਕ SGPC ਦੇ ਅਗਲੇ ਕਾਰਜਕਾਰੀ ਪ੍ਰਧਾਨ ਹੋ ਸਕਦੇ ਨੇ ਜੇਕਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਜਿਹੜਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਹੈ। ਪਰ ਇਹ ਮੀਟਿੰਗ ਹੈ ਜਿਹੜੀ ਕੱਲ 11 ਵਜੇ ਦੇ ਕਰੀਬ ਹੋਏਗੀ, SGPC ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ ਕੱਲ, ਯਾਨੀ ਕਿ 7 ਮਾਰਚ ਨੂੰ। ਹੁਣ ਦੇਖਣਾ ਇਹ ਹੋਏਗਾ ਕਿ ਮੁੱਖ ਫੈਸਲੇ ਨੇ ਜਿਹੜੇ ਕਿਹੜੇ ਨਿਕਲ ਕੇ ਸਾਹਮਣੇ ਆ ਸਕਦੇ ਨੇ। ਅਜਿਹੀ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਲੈਂਦੇ ਹਾਂ। ਦੱਸ ਦਈਏ ਕਿ 7 ਮਾਰਚ ਯਾਨੀ ਕਿ ਕੱਲ ਨੂੰ SGPC ਦੀ ਅੰਤਰਿੰਗ ਕਮੇਟੀ ਦੀ ਜਿਹੜੀ ਮੀਟਿੰਗ ਹੋਣ ਵਾਲੀ ਹੈ ਤੇ ਮੀਟਿੰਗ ਦੇ ਵਿੱਚ ਅਹਿਮ ਫੈਸਲੇ ਲਏ ਜਾ ਸਕਦੇ ਨੇ। ਪਰ ਇਸ ਤੋਂ ਪਹਿਲਾਂ ਇਹ ਜ਼ਰੂਰ ਜ਼ਿਕਰ ਕਰ ਦਿੰਦੇ ਹਾਂ ਕਿ ਪਿਛਲੇ ਦਿਨੀ ਐਡਵੋਕੇਟ ਹਰਮਿੰਦਰ ਸਿੰਘ ਧਾਮੀ ਨੇ ਅਸਤੀਫਾ ਦੇ ਦਿੱਤਾ ਸੀ ਔਰ ਉਸ ਤੋਂ ਬਾਅਦ ਜਦੋਂ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਪੋਸਟ ਪਾਈ ਗਈ ਸੀ, ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਪੋਸਟ ਪਾਈ ਗਈ ਸੀ, ਤਾਂ ਉਸ ਤੋਂ ਬਾਅਦ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਉਹਨਾਂ ਨੇ ਨੈਤਿਕ ਤੌਰ ਤੇ ਅਸਤੀਫਾ ਦੇ ਦਿੱਤਾ ਸੀ। ਤਾਂ ਕੁਝ ਦਿਨ ਪਹਿਲਾਂ ਵੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ SGPC ਦੇ ਮੁੱਖ ਦਫ਼ਤਰ ਦੇ ਵਿੱਚ, ਪਰ ਉਸ ਤੇ ਵੀ ਜਿਹੜਾ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਸੀ। ਤਾਂ ਹੁਣ 7 ਮਾਰਚ ਨੂੰ ਇੱਕ ਮੀਟਿੰਗ ਹੋਏਗੀ SGPC ਦੇ ਅੰਤਰਿਮ ਕਮੇਟੀ ਦੀ ਮੀਟਿੰਗ ਔਰ SGPC ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ ਔਰ ਅਹਿਮ ਫੈਸਲੇ ਨੇ ਜਿਹੜੇ ਲਏ ਜਾ ਸਕਦੇ ਨੇ। ਪਰ ਸਭ ਤੋਂ ਵੱਧ ਮੁੱਦਾ ਜੋ ਸੁਰਖੀਆਂ ਦੇ ਵਿੱਚ ਬਣਿਆ ਹੋਇਆ, ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਬਣਿਆ ਹੋਇਆ। ਹਾਲਾਂਕਿ ਮੁੱਦੇ ਬਹੁਤ ਸਾਰੇ ਨੇ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਦੀ ਭਰਤੀ ਦੀ ਜੇ ਗੱਲ ਕੀਤੀ ਜਾਵੇ, ਉਸ ਬਾਰੇ ਕੋਈ ਖਾਸ ਤੌਰ ਤੇ ਧਿਆਨ ਹੈ ਜਿਹੜਾ ਨਹੀਂ ਦਿੱਤਾ ਜਾ ਰਿਹਾ, ਪਰ ਧਾਮੀ ਨੂੰ ਲੈ ਕੇ ਜਿਹੜੇ ਚਰਚੇ ਨੇ ਉਹ ਵੱਧਦੇ ਜਾ ਰਹੇ ਨੇ। ਪਰ ਇਸ ਦੇ ਨਾਲ ਇਹ ਵੀ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਆ ਕਿ ਬੀਤੇ ਦਿਨੀ ਜਦੋਂ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਤੇ ਇਸ ਵਾਰੀ ਕੀ ਅਹਿਮ ਫੈਸਲਾ ਨਿਕਲ ਕੇ ਸਾਹਮਣੇ ਆਇਆ, ਇਸ ਦਾ ਇੰਤਜ਼ਾਰ ਸਾਰੀ ਸਿੱਖ ਸੰਗਤ ਨੂੰ ਰਹੇਗਾ। ਪਰ ਉਸ ਦੇ ਨਾਲ ਤੁਹਾਨੂੰ ਇਹ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਆ ਕਿ ਜੇਕਰ ਧਾਮੀ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਤਾਂ ਬਹੁਤ ਵੱਡਾ ਸਵਾਲ ਹੁੰਦਾ ਹੈ ਕਿ ਕਾਰਜਕਾਰੀ ਪ੍ਰਧਾਨ ਕੌਣ ਬਣੇਗਾ, ਕਿਉਂਕਿ SGPC ਕੋਲ ਹੁਣ ਕੋਈ ਆਪਣਾ ਪ੍ਰਧਾਨ ਨਹੀਂ ਹੈ। ਤੇ ਇਸ ਲਈ ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆਈ ਹੈ ਕਿ ਰਘੂਜੀਤ ਸਿੰਘ ਨੇ ਜਿਹੜੇ, ਜੀ ਹਾਂ, ਰਘੂਜੀਤ ਸਿੰਘ ਵਿਰਕ, ਜਿਨ੍ਹਾਂ ਦੇ ਬਾਦਲ ਸਰਕਾਰ ਦੇ ਨਾਲ ਚੰਗੇ ਸਬੰਧ ਦੱਸੇ ਜਾ ਰਹੇ ਨੇ, ਤੇ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ SGPC ਦੇ ਜਿਹੜੇ ਵੀ ਪ੍ਰਧਾਨ ਨੇ ਉਹ ਬਾਦਲਾਂ ਦੇ ਨਾਲ ਚੰਗੇ ਸਬੰਧ ਰੱਖਦੇ ਨੇ। ਤਾਂ ਰਘੂਜੀਤ ਸਿੰਘ ਵਿਰਕ, ਸੂਤਰਾਂ ਦੇ ਹਵਾਲੇ ਤੋਂ ਉਹਨਾਂ ਦਾ ਨਾਮ ਸਾਹਮਣੇ ਆਇਆ, ਤਾਂ ਅਗਲੇ ਕਾਰਜਕਾਰੀ ਪ੍ਰਧਾਨ ਨੇ ਜਿਹੜੇ ਹੋ ਸਕਦੇ ਨੇ। ਹਾਲਾਂਕਿ ਜਦੋਂ ਹਰਜਿੰਦਰ ਸਿੰਘ ਧਾਮੀ ਹੋਣਾਂ ਨੇ ਅਸਤੀਫਾ ਦਿੱਤਾ ਸੀ, ਇੱਕ ਪ੍ਰੈਸ ਕਾਨਫਰੰਸ ਹੋਈ ਸੀ, ਉਸ ਦੇ ਵਿੱਚ ਵੀ ਕਾਫੀ ਬਹਿਸਬਾਜ਼ੀ ਹੋਈ ਸੀ, ਤਿੱਖੀ ਤਲਖਬਾਜ਼ੀ ਹੋਈ ਸੀ, ਪਰ ਉਸ ਤੋਂ ਬਾਅਦ ਸੂਤਰਾਂ ਦੇ ਹਵਾਲੇ ਤੋਂ ਫਿਰ ਵੀ ਇੱਕ ਨਾਮ ਸਾਹਮਣੇ ਆਇਆ ਜੋ ਕਿ ਇਸ ਵੇਲੇ ਚਰਚਾ ਬਣੀ ਹੋਈ ਹੈ। ਰਘੂਜੀਤ ਸਿੰਘ ਵਿਰਕ SGPC ਦੇ ਅਗਲੇ ਕਾਰਜਕਾਰੀ ਪ੍ਰਧਾਨ ਹੋ ਸਕਦੇ ਨੇ ਜੇਕਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਜਿਹੜਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਹੈ। ਪਰ ਇਹ ਮੀਟਿੰਗ ਹੈ ਜਿਹੜੀ ਕੱਲ 11 ਵਜੇ ਦੇ ਕਰੀਬ ਹੋਏਗੀ, SGPC ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ ਕੱਲ, ਯਾਨੀ ਕਿ 7 ਮਾਰਚ ਨੂੰ। ਹੁਣ ਦੇਖਣਾ ਇਹ ਹੋਏਗਾ ਕਿ ਮੁੱਖ ਫੈਸਲੇ ਨੇ ਜਿਹੜੇ ਕਿਹੜੇ ਨਿਕਲ ਕੇ ਸਾਹਮਣੇ ਆ ਸਕਦੇ ਨੇ। ਅਜਿਹੀ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਲੈਂਦੇ ਹਾਂ। ਦੱਸ ਦਈਏ ਕਿ 7 ਮਾਰਚ ਯਾਨੀ ਕਿ ਕੱਲ ਨੂੰ SGPC ਦੀ ਅੰਤਰਿੰਗ ਕਮੇਟੀ ਦੀ ਜਿਹੜੀ ਮੀਟਿੰਗ ਹੋਣ ਵਾਲੀ ਹੈ ਤੇ ਮੀਟਿੰਗ ਦੇ ਵਿੱਚ ਅਹਿਮ ਫੈਸਲੇ ਲਏ ਜਾ ਸਕਦੇ ਨੇ। ਪਰ ਇਸ ਤੋਂ ਪਹਿਲਾਂ ਇਹ ਜ਼ਰੂਰ ਜ਼ਿਕਰ ਕਰ ਦਿੰਦੇ ਹਾਂ ਕਿ ਪਿਛਲੇ ਦਿਨੀ ਐਡਵੋਕੇਟ ਹਰਮਿੰਦਰ ਸਿੰਘ ਧਾਮੀ ਨੇ ਅਸਤੀਫਾ ਦੇ ਦਿੱਤਾ ਸੀ ਔਰ ਉਸ ਤੋਂ ਬਾਅਦ ਜਦੋਂ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਪੋਸਟ ਪਾਈ ਗਈ ਸੀ, ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਪੋਸਟ ਪਾਈ ਗਈ ਸੀ, ਤਾਂ ਉਸ ਤੋਂ ਬਾਅਦ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਉਹਨਾਂ ਨੇ ਨੈਤਿਕ ਤੌਰ ਤੇ ਅਸਤੀਫਾ ਦੇ ਦਿੱਤਾ ਸੀ। ਤਾਂ ਕੁਝ ਦਿਨ ਪਹਿਲਾਂ ਵੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ SGPC ਦੇ ਮੁੱਖ ਦਫ਼ਤਰ ਦੇ ਵਿੱਚ, ਪਰ ਉਸ ਤੇ ਵੀ ਜਿਹੜਾ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਸੀ। ਤਾਂ ਹੁਣ 7 ਮਾਰਚ ਨੂੰ ਇੱਕ ਮੀਟਿੰਗ ਹੋਏਗੀ, SGPC ਦੇ ਅੰਤਰਿਮ ਕਮੇਟੀ ਦੀ ਮੀਟਿੰਗ, ਔਰ SGPC ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ ਔਰ ਅਹਿਮ ਫੈਸਲੇ ਨੇ ਜਿਹੜੇ ਲਏ ਜਾ ਸਕਦੇ ਨੇ। ਪਰ ਸਭ ਤੋਂ ਵੱਧ ਮੁੱਦਾ ਜੋ ਸੁਰਖੀਆਂ ਦੇ ਵਿੱਚ ਬਣਿਆ ਹੋਇਆ, ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਬਣਿਆ ਹੋਇਆ। ਹਾਲਾਂਕਿ ਮੁੱਦੇ ਬਹੁਤ ਸਾਰੇ ਨੇ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਦੀ ਭਰਤੀ ਦੀ ਜੇ ਗੱਲ ਕੀਤੀ ਜਾਵੇ, ਉਸ ਬਾਰੇ ਕੋਈ ਖਾਸ ਤੌਰ ਤੇ ਧਿਆਨ ਹੈ ਜਿਹੜਾ ਨਹੀਂ ਦਿੱਤਾ ਜਾ ਰਿਹਾ, ਪਰ ਧਾਮੀ ਨੂੰ ਲੈ ਕੇ ਜਿਹੜੇ ਚਰਚੇ ਨੇ ਉਹ ਵੱਧਦੇ ਜਾ ਰਹੇ ਨੇ। ਪਰ ਇਸ ਦੇ ਨਾਲ ਇਹ ਵੀ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਆ ਕਿ ਬੀਤੇ ਦਿਨੀ ਜਦੋਂ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਤੇ ਇਸ ਵਾਰੀ ਕੀ ਅਹਿਮ ਫੈਸਲਾ ਨਿਕਲ ਕੇ ਸਾਹਮਣੇ ਆਇਆ, ਇਸ ਦਾ ਇੰਤਜ਼ਾਰ ਸਾਰੀ ਸਿੱਖ ਸੰਗਤ ਨੂੰ ਰਹੇਗਾ। ਪਰ ਉਸ ਦੇ ਨਾਲ ਤੁਹਾਨੂੰ ਇਹ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਆ ਕਿ ਜੇਕਰ ਧਾਮੀ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਤਾਂ ਬਹੁਤ ਵੱਡਾ ਸਵਾਲ ਹੁੰਦਾ ਹੈ ਕਿ ਕਾਰਜਕਾਰੀ ਪ੍ਰਧਾਨ ਕੌਣ ਬਣੇਗਾ, ਕਿਉਂਕਿ SGPC ਕੋਲ ਹੁਣ ਕੋਈ ਆਪਣਾ ਪ੍ਰਧਾਨ ਨਹੀਂ ਹੈ। ਤੇ ਇਸ ਲਈ ਸੂਤਰਾਂ ਦੇ ਹਵਾਲੇ ਤੋਂ ਇੱਕ ਖਬਰ ਸਾਹਮਣੇ ਆਈ ਹੈ ਕਿ ਰਘੂਜੀਤ ਸਿੰਘ ਨੇ ਜਿਹੜੇ, ਜੀ ਹਾਂ, ਰਘੂਜੀਤ ਸਿੰਘ ਵਿਰਕ, ਜਿਨ੍ਹਾਂ ਦੇ ਬਾਦਲ ਸਰਕਾਰ ਦੇ ਨਾਲ ਚੰਗੇ ਸਬੰਧ ਦੱਸੇ ਜਾ ਰਹੇ ਨੇ, ਤੇ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ SGPC ਦੇ ਜਿਹੜੇ ਵੀ ਪ੍ਰਧਾਨ ਨੇ ਉਹ ਬਾਦਲਾਂ ਦੇ ਨਾਲ ਚੰਗੇ ਸਬੰਧ ਰੱਖਦੇ ਨੇ। ਤਾਂ ਰਘੂਜੀਤ ਸਿੰਘ ਵਿਰਕ, ਸੂਤਰਾਂ ਦੇ ਹਵਾਲੇ ਤੋਂ ਉਹਨਾਂ ਦਾ ਨਾਮ ਸਾਹਮਣੇ ਆਇਆ, ਤਾਂ ਅਗਲੇ ਕਾਰਜਕਾਰੀ ਪ੍ਰਧਾਨ ਨੇ ਜਿਹੜੇ ਹੋ ਸਕਦੇ ਨੇ। ਹਾਲਾਂਕਿ ਜਦੋਂ ਹਰਜਿੰਦਰ ਸਿੰਘ ਧਾਮੀ ਹੋਣਾਂ ਨੇ ਅਸਤੀਫਾ ਦਿੱਤਾ ਸੀ, ਇੱਕ ਪ੍ਰੈਸ ਕਾਨਫਰੰਸ ਹੋਈ ਸੀ, ਉਸ ਦੇ ਵਿੱਚ ਵੀ ਕਾਫੀ ਬਹਿਸਬਾਜ਼ੀ ਹੋਈ ਸੀ, ਤਿੱਖੀ ਤਲਖਬਾਜ਼ੀ ਹੋਈ ਸੀ। ਪਰ ਉਸ ਤੋਂ ਬਾਅਦ ਸੂਤਰਾਂ ਦੇ ਹਵਾਲੇ ਤੋਂ ਫਿਰ ਵੀ ਇੱਕ ਨਾਮ ਸਾਹਮਣੇ ਆਇਆ ਜੋ ਕਿ ਇਸ ਵੇਲੇ ਚਰਚਾ ਬਣੀ ਹੋਈ ਹੈ। ਰਘੂਜੀਤ ਸਿੰਘ ਵਿਰਕ SGPC ਦੇ ਅਗਲੇ ਕਾਰਜਕਾਰੀ ਪ੍ਰਧਾਨ ਹੋ ਸਕਦੇ ਨੇ ਜੇਕਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਜਿਹੜਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਹੈ। ਪਰ ਇਹ ਮੀਟਿੰਗ ਹੈ ਜਿਹੜੀ ਕੱਲ 11 ਵਜੇ ਦੇ ਕਰੀਬ ਹੋਏਗੀ, SGPC ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ ਕੱਲ, ਯਾਨੀ ਕਿ 7 ਮਾਰਚ ਨੂੰ। ਹੁਣ ਦੇਖਣਾ ਇਹ ਹੋਏਗਾ ਕਿ ਮੁੱਖ ਫੈਸਲੇ ਨੇ ਜਿਹੜੇ ਕਿਹੜੇ ਨਿਕਲ ਕੇ ਸਾਹਮਣੇ ਆ ਸਕਦੇ ਨੇ। ਅਜਿਹੀ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਲੈਂਦੇ ਹਾਂ। ਦੱਸ ਦਈਏ ਕਿ 7 ਮਾਰਚ ਯਾਨੀ ਕਿ ਕੱਲ ਨੂੰ SGPC ਦੀ ਅੰਤਰਿੰਗ ਕਮੇਟੀ ਦੀ ਜਿਹੜੀ ਮੀਟਿੰਗ ਹੋਣ ਵਾਲੀ ਹੈ ਤੇ ਮੀਟਿੰਗ ਦੇ ਵਿੱਚ ਅਹਿਮ ਫੈਸਲੇ ਲਏ ਜਾ ਸਕਦੇ ਨੇ। ਪਰ ਇਸ ਤੋਂ ਪਹਿਲਾਂ ਇਹ ਜ਼ਰੂਰ ਜ਼ਿਕਰ ਕਰ ਦਿੰਦੇ ਹਾਂ ਕਿ ਪਿਛਲੇ ਦਿਨੀ ਐਡਵੋਕੇਟ ਹਰਮਿੰਦਰ ਸਿੰਘ ਧਾਮੀ ਨੇ ਅਸਤੀਫਾ ਦੇ ਦਿੱਤਾ ਸੀ ਔਰ ਉਸ ਤੋਂ ਬਾਅਦ ਜਦੋਂ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਪੋਸਟ ਪਾਈ ਗਈ ਸੀ, ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਪੋਸਟ ਪਾਈ ਗਈ ਸੀ, ਤਾਂ ਉਸ ਤੋਂ ਬਾਅਦ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਉਹਨਾਂ ਨੇ ਨੈਤਿਕ ਤੌਰ ਤੇ ਅਸਤੀਫਾ ਦੇ ਦਿੱਤਾ ਸੀ। ਤਾਂ ਕੁਝ ਦਿਨ ਪਹਿਲਾਂ ਵੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ SGPC ਦੇ ਮੁੱਖ ਦਫ਼ਤਰ ਦੇ ਵਿੱਚ, ਪਰ ਉਸ ਤੇ ਵੀ ਜਿਹੜਾ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਸੀ। ਤਾਂ ਹੁਣ 7 ਮਾਰਚ ਨੂੰ ਇੱਕ ਮੀਟਿੰਗ ਹੋਏਗੀ SGPC ਦੇ ਅੰਤਰਿਮ ਕਮੇਟੀ ਦੀ ਮੀਟਿੰਗ ਔਰ SGPC ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ ਔਰ ਅਹਿਮ ਫੈਸਲੇ ਨੇ ਜਿਹੜੇ ਲਏ ਜਾ ਸਕਦੇ ਨੇ। ਪਰ ਸਭ ਤੋਂ ਵੱਧ ਮੁੱਦਾ ਜੋ ਸੁਰਖੀਆਂ ਦੇ ਵਿੱਚ ਬਣਿਆ ਹੋਇਆ, ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਬਣਿਆ ਹੋਇਆ। ਹਾਲਾਂਕਿ ਮੁੱਦੇ ਬਹੁਤ ਸਾਰੇ ਨੇ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਦੀ ਭਰਤੀ ਦੀ ਜੇ ਗੱਲ ਕੀਤੀ ਜਾਵੇ, ਉਸ ਬਾਰੇ ਕੋਈ ਖਾਸ ਤੌਰ ਤੇ ਧਿਆਨ ਹੈ ਜਿਹੜਾ ਨਹੀਂ ਦਿੱਤਾ ਜਾ ਰਿਹਾ, ਪਰ ਧਾਮੀ ਨੂੰ ਲੈ ਕੇ ਜਿਹੜੇ ਚਰਚੇ ਨੇ ਉਹ ਵੱਧਦੇ ਜਾ ਰਹੇ ਨੇ। ਪਰ ਇਸ ਦੇ ਨਾਲ ਇਹ ਵੀ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਆ ਕਿ ਬੀਤੇ ਦਿਨੀ ਜਦੋਂ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਤੇ ਇਸ ਵਾਰੀ ਕੀ ਅਹਿਮ ਫੈਸਲਾ ਨਿਕਲ ਕੇ ਸਾਹਮਣੇ ਆਇਆ, ਇਸ ਦਾ ਇੰਤਜ਼ਾਰ ਸਾਰੀ ਸਿੱਖ ਸੰਗਤ ਨੂੰ ਰਹੇਗਾ। ਪਰ ਉਸ ਦੇ ਨਾਲ ਤੁਹਾਨੂੰ ਇਹ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਆ ਕਿ ਜੇਕਰ ਧਾਮੀ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਤਾਂ ਬਹੁਤ ਵੱਡਾ ਸਵਾਲ ਹੁੰਦਾ ਹੈ ਕਿ ਕਾਰਜਕਾਰੀ ਪ੍ਰਧਾਨ ਕੌਣ ਬਣੇਗਾ, ਕਿਉਂਕਿ SGPC ਕੋਲ ਹੁਣ ਕੋਈ ਆਪਣਾ ਪ੍ਰਧਾਨ ਨਹੀਂ ਹੈ। ਤੇ ਇਸ ਲਈ ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆਈ ਹੈ ਕਿ ਰਘੂਜੀਤ ਸਿੰਘ ਨੇ ਜਿਹੜੇ, ਜੀ ਹਾਂ, ਰਘੂਜੀਤ ਸਿੰਘ ਵਿਰਕ, ਜਿਨ੍ਹਾਂ ਦੇ ਬਾਦਲ ਸਰਕਾਰ ਦੇ ਨਾਲ ਚੰਗੇ ਸਬੰਧ ਦੱਸੇ ਜਾ ਰਹੇ ਨੇ, ਤੇ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ SGPC ਦੇ ਜਿਹੜੇ ਵੀ ਪ੍ਰਧਾਨ ਨੇ ਉਹ ਬਾਦਲਾਂ ਦੇ ਨਾਲ ਚੰਗੇ ਸਬੰਧ ਰੱਖਦੇ ਨੇ। ਤਾਂ ਰਘੂਜੀਤ ਸਿੰਘ ਵਿਰਕ, ਸੂਤਰਾਂ ਦੇ ਹਵਾਲੇ ਤੋਂ ਉਹਨਾਂ ਦਾ ਨਾਮ ਸਾਹਮਣੇ ਆਇਆ, ਤਾਂ ਅਗਲੇ ਕਾਰਜਕਾਰੀ ਪ੍ਰਧਾਨ ਨੇ ਜਿਹੜੇ ਹੋ ਸਕਦੇ ਨੇ। ਹਾਲਾਂਕਿ ਜਦੋਂ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਅਸਤੀਫਾ ਦਿੱਤਾ ਸੀ, ਇੱਕ ਪ੍ਰੈਸ ਕਾਨਫਰੰਸ ਹੋਈ ਸੀ, ਉਸ ਦੇ ਵਿੱਚ ਵੀ ਕਾਫੀ ਬਹਿਸਬਾਜ਼ੀ ਹੋਈ ਸੀ, ਤਿੱਖੀ ਤਲਖਬਾਜ਼ੀ ਹੋਈ ਸੀ। ਪਰ ਉਸ ਤੋਂ ਬਾਅਦ ਸੂਤਰਾਂ ਦੇ ਹਵਾਲੇ ਤੋਂ ਫਿਰ ਵੀ ਇੱਕ ਨਾਮ ਸਾਹਮਣੇ ਆਇਆ ਜੋ ਕਿ ਇਸ ਵੇਲੇ ਚਰਚਾ ਬਣੀ ਹੋਈ ਹੈ। ਰਘੂਜੀਤ ਸਿੰਘ ਵਿਰਕ SGPC ਦੇ ਅਗਲੇ ਕਾਰਜਕਾਰੀ ਪ੍ਰਧਾਨ ਹੋ ਸਕਦੇ ਨੇ ਜੇਕਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਜਿਹੜਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਹੈ। ਪਰ ਇਹ ਮੀਟਿੰਗ ਹੈ ਜਿਹੜੀ ਕੱਲ 11 ਵਜੇ ਦੇ ਕਰੀਬ ਹੋਏਗੀ, SGPC ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ ਕੱਲ, ਯਾਨੀ ਕਿ 7 ਮਾਰਚ ਨੂੰ। ਹੁਣ ਦੇਖਣਾ ਇਹ ਹੋਏਗਾ ਕਿ ਮੁੱਖ ਫੈਸਲੇ ਨੇ ਜਿਹੜੇ ਕਿਹੜੇ ਨਿਕਲ ਕੇ ਸਾਹਮਣੇ ਆ ਸਕਦੇ ਨੇ। ਅਜਿਹੀ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਲੈਂਦੇ ਆ। ਦੱਸ ਦਈਏ ਕਿ 7 ਮਾਰਚ ਯਾਨੀ ਕਿ ਕੱਲ ਨੂੰ SGPC ਦੀ ਅੰਤਰਿਮ ਕਮੇਟੀ ਦੀ ਜਿਹੜੀ ਮੀਟਿੰਗ ਹੋਣ ਵਾਲੀ ਹੈ ਤੇ ਮੀਟਿੰਗ ਦੇ ਵਿੱਚ ਅਹਿਮ ਫੈਸਲੇ ਲਏ ਜਾ ਸਕਦੇ ਨੇ। ਪਰ ਇਸ ਤੋਂ ਪਹਿਲਾਂ ਇਹ ਜ਼ਰੂਰ ਜ਼ਿਕਰ ਕਰ ਦਿੰਦੇ ਆ ਕਿ ਪਿਛਲੇ ਦਿਨੀ ਐਡਵੋਕੇਟ ਹਰਮਿੰਦਰ ਸਿੰਘ ਧਾਮੀ ਨੇ ਅਸਤੀਫਾ ਦੇ ਦਿੱਤਾ ਸੀ ਔਰ ਉਸ ਤੋਂ ਬਾਅਦ ਜਦੋਂ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਪੋਸਟ ਪਾਈ ਗਈ ਸੀ, ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਪੋਸਟ ਪਾਈ ਗਈ ਸੀ, ਤਾਂ ਉਸ ਤੋਂ ਬਾਅਦ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਉਹਨਾਂ ਨੇ ਨੈਤਿਕ ਤੌਰ ਤੇ ਅਸਤੀਫਾ ਦੇ ਦਿੱਤਾ ਸੀ। ਤਾਂ ਕੁਝ ਦਿਨ ਪਹਿਲਾਂ ਵੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ SGPC ਦੇ ਮੁੱਖ ਦਫ਼ਤਰ ਦੇ ਵਿੱਚ, ਪਰ ਉਸ ਤੇ ਵੀ ਜਿਹੜਾ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਸੀ। ਤਾਂ ਹੁਣ 7 ਮਾਰਚ ਨੂੰ ਇੱਕ ਮੀਟਿੰਗ ਹੋਏਗੀ SGPC ਦੇ ਅੰਤਰਿਮ ਕਮੇਟੀ ਦੀ ਮੀਟਿੰਗ ਔਰ SGPC ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ ਔਰ ਅਹਿਮ ਫੈਸਲੇ ਨੇ ਜਿਹੜੇ ਲਏ ਜਾ ਸਕਦੇ ਨੇ। ਪਰ ਸਭ ਤੋਂ ਵੱਧ ਮੁੱਦਾ ਜੋ ਸੁਰਖੀਆਂ ਦੇ ਵਿੱਚ ਬਣਿਆ ਹੋਇਆ, ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਬਣਿਆ ਹੋਇਆ। ਹਾਲਾਂਕਿ ਮੁੱਦੇ ਬਹੁਤ ਸਾਰੇ ਨੇ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਦੀ ਭਰਤੀ ਦੀ ਜੇ ਗੱਲ ਕੀਤੀ ਜਾਵੇ, ਉਸ ਬਾਰੇ ਕੋਈ ਖਾਸ ਤੌਰ ਤੇ ਧਿਆਨ ਹੈ ਜਿਹੜਾ ਨਹੀਂ ਦਿੱਤਾ ਜਾ ਰਿਹਾ, ਪਰ ਧਾਮੀ ਨੂੰ ਲੈ ਕੇ ਜਿਹੜੇ ਚਰਚੇ ਨੇ ਉਹ ਵਧਦੇ ਜਾ ਰਹੇ ਨੇ। ਪਰ ਇਸ ਦੇ ਨਾਲ ਇਹ ਵੀ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਆ ਕਿ ਬੀਤੇ ਦਿਨੀ ਜਦੋਂ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਤੇ ਇਸ ਵਾਰੀ ਕੀ ਅਹਿਮ ਫੈਸਲਾ ਨਿਕਲ ਕੇ ਸਾਹਮਣੇ ਆਇਆ, ਇਸ ਦਾ ਇੰਤਜ਼ਾਰ ਸਾਰੀ ਸਿੱਖ ਸੰਗਤ ਨੂੰ ਰਹੇਗਾ। ਪਰ ਉਸ ਦੇ ਨਾਲ ਤੁਹਾਨੂੰ ਇਹ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਆ ਕਿ ਜੇਕਰ ਧਾਮੀ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਤਾਂ ਬਹੁਤ ਵੱਡਾ ਸਵਾਲ ਹੁੰਦਾ ਹੈ ਕਿ ਕਾਰਜਕਾਰੀ ਪ੍ਰਧਾਨ ਕੌਣ ਬਣੇਗਾ, ਕਿਉਂਕਿ SGPC ਕੋਲ ਹੁਣ ਕੋਈ ਆਪਣਾ ਪ੍ਰਧਾਨ ਨਹੀਂ ਹੈ। ਤੇ ਇਸ ਲਈ ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆਈ ਹੈ ਕਿ ਰਘੂਜੀਤ ਸਿੰਘ ਨੇ ਜਿਹੜੇ, ਜੀ ਹਾਂ, ਰਘੂਜੀਤ ਸਿੰਘ ਵਿਰਕ, ਜਿਨ੍ਹਾਂ ਦੇ ਬਾਦਲ ਸਰਕਾਰ ਦੇ ਨਾਲ ਚੰਗੇ ਸਬੰਧ ਦੱਸੇ ਜਾ ਰਹੇ ਨੇ, ਤੇ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆਈ ਨੇ ਕਿ SGPC ਦੇ ਜਿਹੜੇ ਵੀ ਪ੍ਰਧਾਨ ਨੇ ਉਹ ਬਾਦਲਾਂ ਦੇ ਨਾਲ ਚੰਗੇ ਸਬੰਧ ਰੱਖਦੇ ਨੇ। ਤਾਂ ਰਘੂਜੀਤ ਸਿੰਘ ਵਿਰਕ, ਸੂਤਰਾਂ ਦੇ ਹਵਾਲੇ ਤੋਂ ਉਹਨਾਂ ਦਾ ਨਾਮ ਸਾਹਮਣੇ ਆਇਆ, ਤਾਂ ਅਗਲੇ ਕਾਰਜਕਾਰੀ ਪ੍ਰਧਾਨ ਨੇ ਜਿਹੜੇ ਹੋ ਸਕਦੇ ਨੇ। ਹਾਲਾਂਕਿ ਜਦੋਂ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਅਸਤੀਫਾ ਦਿੱਤਾ ਸੀ, ਇੱਕ ਪ੍ਰੈਸ ਕਾਨਫਰੰਸ ਹੋਈ ਸੀ, ਉਸ ਦੇ ਵਿੱਚ ਵੀ ਕਾਫੀ ਬਹਿਸਬਾਜ਼ੀ ਹੋਈ ਸੀ, ਤਿੱਖੀ ਤਲਖਬਾਜ਼ੀ ਹੋਈ ਸੀ। ਪਰ ਉਸ ਤੋਂ ਬਾਅਦ ਸੂਤਰਾਂ ਦੇ ਹਵਾਲੇ ਤੋਂ ਫਿਰ ਵੀ ਇੱਕ ਨਾਮ ਸਾਹਮਣੇ ਆਇਆ ਜੋ ਕਿ ਇਸ ਵੇਲੇ ਚਰਚਾ ਬਣੀ ਹੋਈ ਹੈ। ਰਘੂਜੀਤ ਸਿੰਘ ਵਿਰਕ SGPC ਦੇ ਅਗਲੇ ਕਾਰਜਕਾਰੀ ਪ੍ਰਧਾਨ ਹੋ ਸਕਦੇ ਨੇ ਜੇਕਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਜਿਹੜਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਹੈ। ਪਰ ਇਹ ਮੀਟਿੰਗ ਹੈ ਜਿਹੜੀ ਕੱਲ 11 ਵਜੇ ਦੇ ਕਰੀਬ ਹੋਏਗੀ, SGPC ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ ਕੱਲ, ਯਾਨੀ ਕਿ 7 ਮਾਰਚ ਨੂੰ। ਹੁਣ ਦੇਖਣਾ ਇਹ ਹੋਏਗਾ ਕਿ ਮੁੱਖ ਫੈਸਲੇ ਨੇ ਜਿਹੜੇ ਕਿਹੜੇ ਨਿਕਲ ਕੇ ਸਾਹਮਣੇ ਆ ਸਕਦੇ ਨੇ। ਅਜਿਹੀ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਲੈਂਦੇ ਆ। ਦੱਸ ਦਈਏ ਕਿ 7 ਮਾਰਚ ਯਾਨੀ ਕਿ ਕੱਲ ਨੂੰ SGPC ਦੀ ਅੰਤਰਿੰਗ ਕਮੇਟੀ ਦੀ ਜਿਹੜੀ ਮੀਟਿੰਗ ਹੋਣ ਵਾਲੀ ਹੈ ਤੇ ਮੀਟਿੰਗ ਦੇ ਵਿੱਚ ਅਹਿਮ ਫੈਸਲੇ ਲਏ ਜਾ ਸਕਦੇ ਨੇ। ਪਰ ਇਸ ਤੋਂ ਪਹਿਲਾਂ ਇਹ ਜ਼ਰੂਰ ਜ਼ਿਕਰ ਕਰ ਦਿੰਦੇ ਆ ਕਿ ਪਿਛਲੇ ਦਿਨੀ ਐਡਵੋਕੇਟ ਹਰਮਿੰਦਰ ਸਿੰਘ ਧਾਮੀ ਨੇ ਅਸਤੀਫਾ ਦੇ ਦਿੱਤਾ ਸੀ ਔਰ ਉਸ ਤੋਂ ਬਾਅਦ ਜਦੋਂ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਪੋਸਟ ਪਾਈ ਗਈ ਸੀ, ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਪੋਸਟ ਪਾਈ ਗਈ ਸੀ, ਤਾਂ ਉਸ ਤੋਂ ਬਾਅਦ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਉਹਨਾਂ ਨੇ ਨੈਤਿਕ ਤੌਰ ਤੇ ਅਸਤੀਫਾ ਦੇ ਦਿੱਤਾ ਸੀ। ਤਾਂ ਕੁਝ ਦਿਨ ਪਹਿਲਾਂ ਵੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ SGPC ਦੇ ਮੁੱਖ ਦਫ਼ਤਰ ਦੇ ਵਿੱਚ, ਪਰ ਉਸ ਤੇ ਵੀ ਜਿਹੜਾ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਸੀ। ਤਾਂ ਹੁਣ 7 ਮਾਰਚ ਨੂੰ ਇੱਕ ਮੀਟਿੰਗ ਹੋਏਗੀ SGPC ਦੇ ਅੰਤਰਿਮ ਕਮੇਟੀ ਦੀ ਮੀਟਿੰਗ ਔਰ SGPC ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ ਔਰ ਅਹਿਮ ਫੈਸਲੇ ਨੇ ਜਿਹੜੇ ਲਏ ਜਾ ਸਕਦੇ ਨੇ। ਪਰ ਸਭ ਤੋਂ ਵੱਧ ਮੁੱਦਾ ਜੋ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਬਣਿਆ ਹੋਇਆ। ਹਾਲਾਂਕਿ ਮੁੱਦੇ ਬਹੁਤ ਸਾਰੇ ਨੇ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਦੀ ਭਰਤੀ ਦੀ ਜੇ ਗੱਲ ਕੀਤੀ ਜਾਵੇ ਉਸ ਬਾਰੇ ਕੋਈ ਖਾਸ ਤੌਰ ਤੇ ਧਿਆਨ ਹੈ ਜਿਹੜਾ ਨਹੀਂ ਦਿੱਤਾ ਜਾ ਰਿਹਾ, ਪਰ ਧਾਮੀ ਨੂੰ ਲੈ ਕੇ ਜਿਹੜੇ ਚਰਚੇ ਨੇ ਉਹ ਵਧਦੇ ਜਾ ਰਹੇ ਨੇ। ਪਰ ਇਸ ਦੇ ਨਾਲ ਇਹ ਵੀ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਆ ਕਿ ਬੀਤੇ ਦਿਨੀ ਜਦੋਂ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਤੇ ਇਸ ਵਾਰੀ ਕੀ ਅਹਿਮ ਫੈਸਲਾ ਨਿਕਲ ਕੇ ਸਾਹਮਣੇ ਆਇਆ, ਇਸ ਦਾ ਇੰਤਜ਼ਾਰ ਸਾਰੀ ਸਿੱਖ ਸੰਗਤ ਨੂੰ ਰਹੇਗਾ। ਪਰ ਉਸ ਦੇ ਨਾਲ ਤੁਹਾਨੂੰ ਇਹ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਆ ਕਿ ਜੇਕਰ ਧਾਮੀ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਤਾਂ ਬਹੁਤ ਵੱਡਾ ਸਵਾਲ ਹੁੰਦਾ ਹੈ ਕਿ ਕਾਰਜਕਾਰੀ ਪ੍ਰਧਾਨ ਕੌਣ ਬਣੇਗਾ, ਕਿਉਂਕਿ SGPC ਕੋਲ ਹੁਣ ਕੋਈ ਆਪਣਾ ਪ੍ਰਧਾਨ ਨਹੀਂ ਹੈ। ਤੇ ਇਸ ਲਈ ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆਈ ਹੈ ਕਿ ਰਘੂਜੀਤ ਸਿੰਘ ਨੇ ਜਿਹੜੇ, ਜੀ ਹਾਂ, ਰਘੂਜੀਤ ਸਿੰਘ ਵਿਰਕ, ਜਿਨ੍ਹਾਂ ਦੇ ਬਾਦਲ ਸਰਕਾਰ ਦੇ ਨਾਲ ਚੰਗੇ ਸਬੰਧ ਦੱਸੇ ਜਾ ਰਹੇ ਨੇ ਤੇ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ SGPC ਦੇ ਜਿਹੜੇ ਵੀ ਪ੍ਰਧਾਨ ਨੇ, ਉਹ ਬਾਦਲਾਂ ਦੇ ਨਾਲ ਚੰਗੇ ਸਬੰਧ ਰੱਖਦੇ ਨੇ। ਤਾਂ ਰਘੂਜੀਤ ਸਿੰਘ ਵਿਰਕ, ਸੂਤਰਾਂ ਦੇ ਹਵਾਲੇ ਤੋਂ ਉਹਨਾਂ ਦਾ ਨਾਮ ਸਾਹਮਣੇ ਆਇਆ, ਤਾਂ ਅਗਲੇ ਕਾਰਜਕਾਰੀ ਪ੍ਰਧਾਨ ਨੇ ਜਿਹੜੇ ਹੋ ਸਕਦੇ ਨੇ। ਹਾਲਾਂਕਿ ਜਦੋਂ ਹਰਜਿੰਦਰ ਸਿੰਘ ਧਾਮੀ ਹੋਣਾਂ ਨੇ ਅਸਤੀਫਾ ਦਿੱਤਾ ਸੀ, ਇੱਕ ਪ੍ਰੈਸ ਕਾਨਫਰੰਸ ਹੋਈ ਸੀ, ਉਸ ਦੇ ਵਿੱਚ ਵੀ ਕਾਫੀ ਬਹਿਸਬਾਜ਼ੀ ਹੋਈ ਸੀ, ਤਿੱਖੀ ਤਲਖਬਾਜ਼ੀ ਹੋਈ ਸੀ, ਪਰ ਉਸ ਤੋਂ ਬਾਅਦ ਸੂਤਰਾਂ ਦੇ ਹਵਾਲੇ ਤੋਂ ਫਿਰ ਵੀ ਇੱਕ ਨਾਮ ਸਾਹਮਣੇ ਆਇਆ ਜੋ ਕਿ ਇਸ ਵੇਲੇ ਚਰਚਾ ਬਣੀ ਹੋਈ ਹੈ। ਰਘੂਜੀਤ ਸਿੰਘ ਵਿਰਕ SGPC ਦੇ ਅਗਲੇ ਕਾਰਜਕਾਰੀ ਪ੍ਰਧਾਨ ਹੋ ਸਕਦੇ ਨੇ, ਜੇਕਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਜਿਹੜਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਹੈ। ਪਰ ਇਹ ਮੀਟਿੰਗ ਹੈ ਜਿਹੜੀ ਕੱਲ 11 ਵਜੇ ਦੇ ਕਰੀਬ ਹੋਏਗੀ, SGPC ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ ਕੱਲ, ਯਾਨੀ ਕਿ 7 ਮਾਰਚ ਨੂੰ। ਹੁਣ ਦੇਖਣਾ ਇਹ ਹੋਏਗਾ ਕਿ ਮੁੱਖ ਫੈਸਲੇ ਨੇ ਜਿਹੜੇ ਕਿਹੜੇ ਨਿਕਲ ਕੇ ਸਾਹਮਣੇ ਆ ਸਕਦੇ ਨੇ। ਅਜਿਹੀ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਲੈਂਦੇ ਹਾਂ। ਦੱਸ ਦਈਏ ਕਿ 7 ਮਾਰਚ ਯਾਨੀ ਕਿ ਕੱਲ ਨੂੰ SGPC ਦੀ ਅੰਤਰਿੰਗ ਕਮੇਟੀ ਦੀ ਜਿਹੜੀ ਮੀਟਿੰਗ ਹੋਣ ਵਾਲੀ ਹੈ ਤੇ ਮੀਟਿੰਗ ਦੇ ਵਿੱਚ ਅਹਿਮ ਫੈਸਲੇ ਲਏ ਜਾ ਸਕਦੇ।